ਨਰੇਗਾ ਮਜ਼ਦੂਰ ਔਰਤਾਂ ਵੱਲੋਂ ਕੜਾਕੇ ਦੀ ਧੁੱਪ ਦੇ ਅੰਦਰ ਪ੍ਰਦਰਸ਼ਨ ਹੈ ਜਿਹੜਾ ਕੀਤਾ ਜਾ ਰਿਹਾ ਹੈ ਮੌਜੂਦਾ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ। ਸਾਡੇ ਨਾਲ ਨੇ ਜਿਹੜੇ ਕਸ਼ਮੀਰ ਸਿੰਘ ਗਦਾਈਆ ਨੇ, ਜੋ ਸੂਬਾ ਪ੍ਰਧਾਨ ਨੇ, ਔਰ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਵੱਡੀ ਗਿਣਤੀ ਦੇ ਅੰਦਰ ਔਰਤਾਂ ਨੇ ਜਿਹੜੀਆਂ ਇਸ ਕੜਾਕੇ ਦੀ ਧੁੱਪ ਦੇ ਅੰਦਰ ਧਰਨਾ ਦੇ ਰਹੀਆਂ ਨੇ, ਨਾਅਰੇ ਲਾ ਰਹੀਆਂ ਨੇ। ਕੀ ਵੀ ਮੁਸ਼ਕਲਾਂ ਨੇ ਇਹਨਾਂ ਦੀਆਂ? ਗਦਾਈਆ ਸਾਡੇ ਨਾਲ ਨੇ, ਸੂਬਾ ਪ੍ਰਧਾਨ ਨੇ, ਨਾਲ ਗੱਲਬਾਤ ਕਰਾਂਗੇ ਕਿਹਨਾਂ ਮੁਸ਼ਕਲਾਂ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਔਰਤਾਂ ਨੂੰ ਲੈ ਕੇ ਅੱਜ ਇਸ ਸਰਕਾਰੀ ਦਫ਼ਤਰਾਂ ਦੇ ਬਾਹਰ ਉਹ ਬੈਠੇ ਨੇ ਔਰ ਕਿਹਨਾਂ ਮੰਗਾਂ ਕਰਕੇ ਉਹਨਾਂ ਨੂੰ ਮਜਬੂਰੀ ਨਾਲ ਹੈ ਜਿਹੜਾ ਇੱਥੇ ਬੈਠਣਾ ਪੈ ਰਿਹਾ। ਗਦਾਈਆ ਜੀ, ਕੀ ਗੱਲਬਾਤ ਹੈ, ਕਿਉਂ ਇੱਥੇ ਬੈਠੇ ਹੋ?
ਲਵਲੀ ਜੀ, ਗੱਲਬਾਤ ਇਹ ਹੈ ਕਿ ਨਰੇਗਾ ਕਾਮੇ ਜਿਹੜੇ ਅੱਜ ਕੜਕਦੀ ਧੁੱਪ ਚ ਆਏ ਨੇ, ਇਸ ਕਰਕੇ ਆਏ ਨੇ। ਕੇਂਦਰ ਦੇ ਵਿੱਚ ਸਾਰੀ ਤੇ ਦੇਸ਼ ਸੂਬਿਆਂ 'ਤੇ ਨਰੇਗਾ ਲਾਗੂ ਹੈ। ਚਾਰ ਪੰਜ ਸੂਬੇ ਇਹੋ ਜਿਹੇ ਨੇ ਜਿਨ੍ਹਾਂ ਨੇ ਗਰਮੀ ਨੂੰ ਦੇਖਦੇ ਹੋਏ ਨਰੇਗਾ ਕਾਮਿਆਂ ਲਈ ਕੰਮ ਦਾ ਸਮਾਂ ਘੱਟ ਕਰਤਾ। ਇਸ ਕਰਕੇ ਮੌਸਮ ਵਿਭਾਗ ਵੱਲੋਂ ਵੀ ਇਹ ਅਲਰਟ ਜਾਰੀ ਕੀਤਾ ਗਿਆ ਵੀ ਆਉਣ ਵਾਲੇ ਸਮੇਂ 'ਚ ਬਹੁਤ ਭਿਆਨਕ ਗਰਮੀ ਪੈਣੀ ਹੈ, ਸੰਤਾਲੀ ਅਠਤਾਲੀ ਡਿਗਰੀ ਦੇ ਟੈਂਪਰੇਚਰ ਪੰਜਾਬ ਦਾ ਜਿਹੜਾ ਪਹੁੰਚ ਜਾਣਾ। ਇਸ ਨਰੇਗਾ ਕਾਮਿਆਂ ਦੀ ਮੁੱਖ ਮੰਗ ਇਹ ਹੈ ਅੱਜ ਦੇ ਅੱਜ ਦੇ ਇਸ ਧਰਨੇ 'ਚ ਕਿ ਜਿਹੜਾ ਕੰਮ ਦਾ ਸਮਾਂ ਉਹ ਛੇ ਘੰਟੇ ਕੀਤਾ ਜਾਣਾ ਚਾਹੀਦਾ। ਇੱਥੇ ਨਰੇਗਾ ਕਾਮੇ ਪਹਾੜਪੁਰ ਦੇ ਰੇਲਵੇ ਟਰੈਕ ਤੇ ਕੰਮ ਕਰਦੇ ਨੇ, ਉੱਥੇ ਕੋਈ ਨਾ ਛਾਂ ਦਾ ਪ੍ਰਬੰਧ, ਨਾ ਪੀਣ ਵਾਲੇ ਪਾਣੀ ਦਾ ਪ੍ਰਬੰਧ, ਨਾ ਕੋਈ ਦਵਾਈ ਦਾ ਡੱਬਾ। ਇਸ ਕਰਕੇ ਉਹਨਾਂ ਲਈ ਕੰਮ ਕਰਨਾ ਬਹੁਤ ਮੁਸ਼ਕਲ ਹੈ।
ਦਿਹਾੜੀ ਕਿੰਨੀ ਮਿਲਦੀ ਹੈ?
ਦਿਹਾੜੀ ਇਹਨਾਂ ਨੂੰ ਮਿਲਦੀ ਹੈ ਜੀ ਤਿੰਨ ਸੌ ਬਾਈ।
ਔਰ ਲਗਾਤਾਰ ਮਿਲਦੀ ਹੈ?
ਇਹ ਦਿਹਾੜੀ ਕਦੇ ਵੈਸੇ ਤੇ ਕਾਨੂੰਨ ਦੇ ਮੁਤਾਬਕ ਹਫ਼ਤੇ ਦੇ ਵਿੱਚ ਵਿੱਚ ਉਹਨਾਂ ਦੇ ਖਾਤੇ 'ਚ ਪੈਣੀ ਚਾਹੀਦੀ ਆ, ਪਰ ਕਈ ਵਾਰੀ ਮਹੀਨਾ ਮਹੀਨਾ ਵੀ ਲੰਘ ਜਾਂਦਾ ਹੈ। ਆਮ ਤੌਰ ਤੇ ਪੰਦਰਾਂ ਕੁ ਦਿਨਾਂ ਦੇ ਅੰਦਰ ਅੰਦਰ ਲਗਾਤਾਰ ਮਿਲ ਜਾਂਦੀ ਆ। ਅਸਲ 'ਚ ਇਹਨਾਂ ਦੀ ਦਿਹਾੜੀ ਚਾਰ ਸੌ ਇਕੱਤੀ ਰੁਪਏ ਹੈ। ਚਾਰ ਸੌ ਇਕੱਤੀ ਰੁਪਏ ਦਿਹਾੜੀ ਉਸ ਕਾਮੇ ਦੀ ਹੈ ਜਿਹਨੂੰ ਰੋਟੀ ਨਹੀਂ ਮਿਲਦੀ ਤੇ ਰੋਟੀ ਆਪਣੇ ਘਰ ਤੋਂ ਲਿਆ ਕੇ ਖਾਂਦਾ, ਉਹਦੀ ਦਿਹਾੜੀ ਚਾਰ ਸੌ ਇਕੱਤੀ ਰੁਪਏ ਹੈ। ਇਹਨਾਂ ਨੂੰ ਦਿੱਤੀ ਜਾਂਦੀ ਹੈ ਤਿੰਨ ਸੌ ਬਾਈ। ਤਿੰਨ ਸੌ ਬਾਈ ਰੁਪਏ ਦਿਹਾੜੀ ਉਹ ਹੈ ਵੀ ਜਿਹੜੇ ਕਾਮੇ ਨੂੰ ਜਿੱਥੇ ਤੁਸੀਂ ਕੰਮ ਕਰਨ ਜਾਂਦੇ ਹੋ ਉੱਥੇ ਰੋਟੀ ਮਿਲਦੀ ਹੋਵੇ, ਇਹ ਦਿਹਾੜੀ ਉਹਦੀ ਹੈ। ਇਸ ਕਰਕੇ ਇਹਨਾਂ ਕਾਮਿਆਂ ਨਾਲ ਬਹੁਤ ਵੱਡਾ ਧੱਕਾ ਕੀਤਾ ਜਾ ਰਿਹਾ। ਅਗਲੀ ਗੱਲ ਕਿ ਕੰਮ ਦੇ ਜਿਹੜੇ ਦਿਨ ਨੇ ਸੌ ਦਿਨ, ਉਹ ਬਹੁਤ ਘੱਟ ਨੇ। ਖੇਤੀ ਦਾ ਮਸ਼ੀਨੀਕਰਨ ਹੋ ਗਿਆ, ਖੇਤਾਂ 'ਚ ਕਿਤੇ ਕੰਮ ਨਹੀਂ ਰਿਹਾ, ਪਿੰਡ ਦੇ ਵਿੱਚ ਹੋਰ ਕੋਈ ਕੰਮ ਨਹੀਂ। ਇਸ ਕਰਕੇ ਸਾਡੀ ਮੰਗ ਹੈ ਕਿ ਕੰਮ ਦੇ ਦਿਨ ਨੇ ਜਿਹੜੇ ਦੋ ਸੌ ਦਿਨ ਕੀਤੇ ਜਾਣ। ਇੱਕ ਜਿਹੜੀ ਇਹਨਾਂ ਦੀ ਹਾਜ਼ਰੀ ਲੱਗਦੀ ਹੈ, ਆਨਲਾਈਨ ਐਪ ਇਹਨਾਂ ਨੂੰ ਦੇ ਦਿੰਦੇ ਨੇ ਡਾਊਨਲੋਡ ਕਰਕੇ, ਇਹਨਾਂ ਦੀ ਹਾਜ਼ਰੀ ਕਿਸੇ ਹੋਰ ਜਗ੍ਹਾ ਤੇ ਲੱਗਦੀ ਆ ਤੇ ਕੰਮ ਡੇਢ ਕਿਲੋਮੀਟਰ ਦੋ ਕਿਲੋਮੀਟਰ ਜਾ ਕੇ ਕਿਤੇ ਹੋਰ ਕਰਦੇ ਨੇ। ਇਹ
ਤੁਹਾਡੇ ਮੁਤਾਬਕ ਜੋ ਨਰੇਗਾ ਦਾ ਰੂਲ ਹੈ, ਕਾਨੂੰਨ ਮੁਤਾਬਕ ਸਾਰਾ ਕੁਝ ਹੀ ਉਹਦੇ ਉਲਟ ਹੋ ਰਿਹਾ।
ਹਾਂਜੀ।
ਸਿੱਧੇ ਤੌਰ ਤੇ ਧੱਕਾ ਜਿਹੜਾ ਆਪਾਂ ਕਹੀਏ ਜਾਂ ਧੋਖਾਧੜੀ ਹੋ ਰਹੀ ਹੈ।
ਦੇਖੋ, ਨਰੇਗਾ ਦੇ ਮੁਤਾਬਕ ਬਿਲਕੁਲ ਕੰਮ ਨਹੀਂ ਕੀਤਾ। ਸਾਡੀ ਮੰਗ ਇਹੀ ਹੁੰਦੀ ਹੈ ਕਿ ਨਰੇਗਾ ਨੂੰ ਪਾਰਦਰਸ਼ੀ ਤਰੀਕੇ ਨਾਲ ਜੇ ਤੁਸੀਂ ਲਾਗੂ ਕਰਦੇ ਹੋ ਤਾਂ ਜਿਹੜੇ ਇਹ ਪੇਂਡੂ ਮਜ਼ਦੂਰ ਨੇ ਇਹ ਭੁੱਖਮਰੀ ਤੋਂ ਬਚ ਸਕਦੇ ਨੇ। ਨਹੀਂ, ਸੌ ਦਿਨ ਕੰਮ ਕਰਕੇ ਤਿੰਨ ਸੌ ਬਾਈ ਰੁਪਏ ਦਿਹਾੜੀ ਆ, ਬੱਤੀ ਹਜ਼ਾਰ ਰੁਪਈਆ ਬਣਦਾ। ਕਿਹੜਾ ਆਦਮੀ ਆ ਜਿਹੜਾ ਬੱਤੀ ਹਜ਼ਾਰ ਰੁਪਈਏ ਨਾਲ ਸਾਲ ਦੇ ਵਿੱਚ ਗੁਜ਼ਾਰਾ ਕਰ ਲੂਗਾ? ਜੇ ਚਾਰ ਸੌ ਇਕੱਤੀ ਦਿਹਾੜੀ ਹੋ ਜਾਂਦੀ ਹੈ, ਜੇ ਦੋ ਸੌ ਦਿਨ ਕੰਮ ਹੋ ਜਾਂਦਾ ਤਾਂ ਛਿਆਸੀ ਹਜ਼ਾਰ ਰੁਪਈਆ ਇਹਨਾਂ ਦੇ ਖਾਤੇ 'ਚ ਜਾਂਦਾ। ਫਿਰ ਇਹ ਜਿਹੜੇ ਮਾਈਕਰੇ ਮਾਈਕਰੋ ਫਾਈਨਾਂਸ ਕੰਪਨੀਆਂ ਤੋਂ ਲੋਨ ਲੈਂਦੇ ਨੇ, ਉਹਨਾਂ ਤੋਂ ਵੀ ਬਚ ਸਕਦੇ ਨੇ। ਕਰਜ਼ੇ ਦੇ ਜੰਜਾਲ ਦੇ ਵਿੱਚੋਂ ਇਹ ਮਜ਼ਦੂਰ ਨਿਕਲ ਸਕਦੇ ਨੇ ਜੇ ਸਰਕਾਰ ਇਹ ਲਾਗੂ ਕਰਦੇ। ਪਰ ਸਰਕਾਰਾਂ ਪਤਾ ਨਹੀਂ ਕਿਹੋ ਜਿਹੀਆਂ ਢੀਠ ਨੇ, ਇਹ ਮਜ਼ਦੂਰ ਤਬਕੇ ਦੀਆਂ ਗੱਲਾਂ ਸੁਣਨ ਨੂੰ ਜਾਂ ਉਹਨਾਂ ਨੂੰ ਲਾਗੂ ਕਰਨ ਦੇ ਲਈ ਤਿਆਰ ਨਹੀਂ। ਭਗਵੰਤ ਮਾਨ ਸਰਕਾਰ ਨੇ ਕਿੰਨੀ ਵਾਰ ਮਜ਼ਦੂਰਾਂ ਦੀਆਂ ਜਥੇਬੰਦੀਆਂ ਨਾਲ ਮੀਟਿੰਗ ਕਰਨ ਦਾ ਸੱਦਾ ਦਿੱਤਾ, ਪਰ ਅੱਜ ਤੱਕ ਉਹਨਾਂ ਨੇ ਇੱਕ ਵੀ ਮੀਟਿੰਗ ਮਜ਼ਦੂਰਾਂ ਨਾਲ ਨਹੀਂ ਕੀਤੀ ਹੈਗੀ।
ਮੈਂਬਰ ਪਾਰਲੀਮੈਂਟ ਦੀ ਚੋਣ ਹੋਣ ਜਾ ਰਹੀ ਹੈ ਇੱਕ ਜੂਨ ਨੂੰ, ਕੀ ਨਰੇਗਾ ਨੇ ਕੋਈ ਫੈਸਲਾ ਕੀਤਾ ਕਿਹਦੇ ਹੱਕ ਵਿੱਚ ਭੁਗਤਣਾ?
ਦੇਖੋ ਜੀ, ਨਰੇਗਾ ਨੇ ਇਹ ਫੈਸਲਾ ਕੀਤਾ, ਅਸੀਂ ਕਾਰ ਅਸੀਂ ਕਾਰਗੁਜ਼ਾਰੀ ਦੇ ਕਾਰਗੁਜ਼ਾਰੀ ਦੇ ਆਧਾਰ ਤੇ ਵੋਟ ਪਾਵਾਂਗੇ। ਪਰਨੀਤ ਕੌਰ ਪੰਦਰਾਂ ਸਾਲ ਪਾਰਲੀਮੈਂਟ ਦੇ ਮੈਂਬਰ ਰਹੇ, ਨਰੇਗਾ ਨੂੰ ਲਾਗੂ ਹੋਏ ਨੂੰ ਉੱਨੀ ਸਾਲ ਹੋ ਗਏ। ਦੋ ਹਜ਼ਾਰ ਪੰਜ ਦੇ ਵਿੱਚ ਨਰੇਗਾ ਐਕਟ ਬਣਿਆ, ਦੋ ਹਜ਼ਾਰ ਪੰਜ ਦੇ ਵਿੱਚ ਬਣਿਆ ਤੇ ਕਿੰਨੇ ਪੰਦਰਾਂ ਸਾਲ ਪਾਰਲੀਮੈਂਟ 'ਚ ਰਹੇ। ਨਰੇਗਾ ਵਾਲੇ ਕਾਮਿਆਂ ਦੀ ਇੱਕ ਵੀ ਗੱਲ ਪਾਰਲੀਮੈਂਟ 'ਚ ਮਾਂ ਦੀ ਧੀ ਨੇ ਨਹੀਂ ਕੀਤੀ, ਕਿਉਂਕਿ ਨਰੇਗਾ ਵਾਲੇ ਦੀ ਜ਼ਿੰਦਗੀ ਵਾਸਤੇ ਨਹੀਂ ਪਤਾ। ਇਹੋ ਜਿਹੇ ਬੰਦੇ ਤਾਂ ਪਾਰਲੀਮੈਂਟ 'ਚ ਜਾਣੇ ਨਹੀਂ ਚਾਹੀਦੇ ਜਿਹੜੇ ਮਹਿਲਾ ਨਾਲ ਸੰਬੰਧਿਤ ਹੋਣ। ਪਾਰਲੀਮੈਂਟਾਂ ਦੇ ਵਿੱਚ, ਵਿਧਾਨ ਸਭਾਵਾਂ ਦੇ ਵਿੱਚ ਕਿਸਾਨਾਂ ਦੇ ਆਗੂ, ਮਜ਼ਦੂਰਾਂ ਦੇ ਆਗੂ, ਟ੍ਰੇਡ ਯੂਨੀਅਨ ਦੇ ਆਗੂ, ਬੁੱਧੀਜੀਵੀ ਤਬਕਾ ਉਹ ਪਾਰਲੀਮੈਂਟ ਦੇ ਵਿੱਚ ਜਾਣਾ ਚਾਹੀਦਾ। ਪਟਿਆਲੇ ਸੀਟ ਦੇ ਉੱਤੋਂ ਬੁੱਧੀਜੀਵੀ ਤਬਕੇ ਦੇ ਵਿੱਚੋਂ ਡਾਕਟਰ ਧਰਮਵੀਰ ਗਾਂਧੀ ਨੇ, ਜਿਨ੍ਹਾਂ ਦਾ ਸਾਰਾ ਜੀਵਨ ਇਮਾਨਦਾਰੀ ਦੇ ਨਾਲ ਲੰਘਿਆ, ਜਿਨ੍ਹਾਂ ਨੇ ਪਾਰਲੀਮੈਂਟ ਦੇ ਵਿੱਚ ਬਹੁਤ ਵਧੀਆ ਮੁੱਦੇ ਉਠਾਏ, ਪੰਜ ਸਾਲ ਉਹ ਪਾਰਲੀਮੈਂਟ 'ਚ ਰਹੇ, ਜਿਨ੍ਹਾਂ ਨੇ ਆਪਣੀ ਹਲਕੇ ਦੇ ਵਿੱਚ ਰੇਲਵੇ ਲਾਈਨ ਹੋਵੇ, ਪਾਸਪੋਰਟ ਹੋਵੇ, ਜਾਂ ਸਕੂਲਾਂ ਨੂੰ ਗ੍ਰਾਂਟਾਂ ਦੇਣ ਦੀ ਗੱਲ ਹੋਵੇ, ਜਾਂ ਪੰਜਾਬ ਦੇ ਪਿੰਡਾਂ ਦੀਆਂ ਮੜੀਆਂ ਨੂੰ ਇੱਕ ਕਰਨ ਦੀ ਗੱਲ ਹੋਵੇ, ਇਹ ਬਹੁਤ ਸੋਹਣੇ ਕੰਮ ਕੀਤੇ ਸੀ। ਇਸ ਕਰਕੇ ਸਾਰੇ ਨਰੇਗਾ ਕਾਮੇ ਡਾਕਟਰ ਗਾਂਧੀ ਨੂੰ ਵੋਟ ਪਾਉਣਗੇ। ਇਕੱਲੀ ਇਸ ਨਹੀਂ ਵੀ ਕਾਂਗਰਸ ਬਹੁਤ ਚੰਗੀ ਆ, ਡਾਕਟਰ ਗਾਂਧੀ ਦੀ ਕਾਰਗੁਜ਼ਾਰੀ ਬਹੁਤ ਸ਼ਾਨਦਾਰ ਰਹੀ ਆ। ਅਸੀਂ ਇਸ ਉਮੀਦ ਦੇ ਨਾਲ ਵੋਟਾਂ ਉਹਨਾਂ ਨੂੰ ਪਾਵਾਂਗੇ ਕਿ ਇਸ ਵਾਰੀ ਵੀ ਸਾਨੂੰ ਯਕੀਨ ਹੈ ਕਿ ਉਹ ਪਾਰਲੀਮੈਂਟ ਦੇ ਵਿੱਚ ਜ਼ਰੂਰ ਜਾਣਗੇ। ਤੇ ਨਾਲ ਇਹ ਵੀ ਆ ਕਿ ਉਹਨਾਂ ਕੋਲੇ ਗਰੀਬ ਲੋਕ ਪਹੁੰਚ ਵੀ ਕਰ ਸਕਦੇ ਨੇ, ਜਿਹੜੇ ਗਰੀਬ ਲੋਕ ਨੇ।
ਸੁਣਿਆ ਤੁਸੀਂ, ਨਰੇਗਾ ਕਾਮਿਆਂ ਵੱਲੋਂ ਸਿੱਧੇ ਤੌਰ ਤੇ ਫੈਸਲਾ ਦਿੱਤਾ ਗਿਆ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਉਹ ਵੋਟ ਪਾਣਗੇ, ਜਿਸ ਦੇ ਪਿੱਛੇ ਉਹਨਾਂ ਨੇ ਕਾਰਨ ਦੱਸਿਆ ਕਿ ਡਾਕਟਰ ਗਾਂਧੀ ਇੱਕ ਇਮਾਨਦਾਰ ਚਿਹਰਾ ਹੈ, ਕਾਂਗਰਸ ਨੂੰ ਨਹੀਂ ਸਿਰਫ ਗਾਂਧੀ ਨੂੰ ਵੋਟ ਆ ਜਿਹੜੀ ਦਿੱਤੀ ਜਾਊਗੀ। ਵੱਡੀ ਗਿਣਤੀ ਵਿੱਚ ਔਰਤਾਂ ਬੈਠੀਆਂ ਨੇ ਸਾਡੇ ਨਾਲ, ਭੈਣਾਂ ਹਾਜ਼ਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕਿਵੇਂ ਦੇਖਦੇ ਹੋ ਜੀ, ਕੀ ਗੱਲ ਹੈ, ਕਿਉਂ ਤੁਸੀਂ?
ਸਾਡਾ ਕੋਈ ਵੀ ਵਾਅਦਾ ਨਹੀਂ ਪੂਰਾ ਨਹੀਂ ਕੀਤਾ ਜੀ ਉਹਨੇ। ਸਾਨੂੰ ਇੱਕ ਹਜ਼ਾਰ ਰੁਪਏ ਖਾਤੇ 'ਚ ਪਾਉਣ ਦੇ ਵਾਅਦਾ ਕੀਤਾ ਸੀ। ਸਾਡਾ ਕਿਸੇ ਵੀ ਲੇਡੀਜ਼ ਦਾ ਉਹ ਖਾਤਾ ਨਹੀਂ, ਅ, ਅ, ਉਹ 'ਚ ਖਾਤੇ 'ਚ ਕੋਈ ਵੀ ਪੈਸਾ ਨਹੀਂ ਆਇਆ ਜੀ, ਠੀਕ ਹੈ।
ਮਾਤਾ, ਕਿਉਂ ਬੈਠੇ ਹੋ ਧੁੱਪੇ?
ਨਾ ਜੀ, ਹਾਂ ਜੀ, ਇਹਦੇ ਕਰਕੇ ਹੀ ਬੈਠੇ ਜੀ ਅਸੀਂ। ਹਜ਼ਾਰ ਰੁਪਇਆ ਕਹਿੰਦੇ ਭਗਵੰਤ ਮਾਨ ਕਹਿੰਦਾ ਜੀ ਪਾਉਣ ਨੂੰ, ਅਸੀਂ ਉਹਦੇ ਕਾਰਨ ਬੈਠੇ ਜੀ। ਜਿਹੜੇ ਨਰੇਗਾ 'ਚ ਸਾਡੀ ਨਾ ਤਾਂ ਮਜਬੂਰੀ ਮੌਜੂਦ ਦਿਹਾੜੀ ਵਧਾਉਂਦੇ ਨੇ ਜੀ, ਉਹਦੇ ਕਰਕੇ ਅਸੀਂ ਸਾਰੀ ਗੱਲਬਾਤ ਅਸੀਂ ਜਿਹਨੂੰ ਵੋਟਾਂ ਜਿਹੜੇ ਸਾਡੇ ਮੰਗ ਪੱਤਰ ਪੂਰੀ ਕਰਨਗੇ, ਅਸੀਂ ਵੋਟਾਂ ਉਹਨੂੰ ਪਾਵਾਂਗੇ।
ਉੱਨੀ ਸਾਲ ਦਾ ਸਮਾਂ ਹੋ ਗਿਆ ਨਰੇਗਾ ਚੱਲਦੇ ਨੂੰ, ਪਰ ਗਦਾਈਆ ਮੁਤਾਬਕ ਕਿਸੇ ਵੀ ਮੈਂਬਰ ਪਾਰਲੀਮੈਂਟ ਵੱਲੋਂ ਇਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਪੂਰੀਆਂ ਨਹੀਂ ਕੀਤੀਆਂ ਗਈਆਂ, ਨਾ ਹੀ ਸਹੀ ਢੰਗ ਤਰੀਕੇ ਨਾਲ ਸੁਣਵਾਈ ਹੋਈ ਹੈ। ਇੱਥੋਂ ਤੱਕ ਕਿ ਰੋਟੀ ਵੀ ਜਿਹੜੀ ਕਾਨੂੰਨ ਦੇ ਮੁਤਾਬਕ ਹੈ ਨਰੇਗਾ ਮਜ਼ਦੂਰਾਂ ਨੂੰ ਸਹੀ ਸਮੇਂ ਸਿਰ ਸਹੀ ਢੰਗ ਤਰੀਕੇ ਨਾਲ ਨਹੀਂ ਦਿੱਤੀ ਜਾਂਦੀ, ਜਿਸ ਦਾ ਕਾਰਨ ਇਹ ਹੈ ਕਿ ਵੱਡੀ ਗਿਣਤੀ ਵਿੱਚ ਔਰਤਾਂ ਇੱਥੇ ਅੱਜ ਪੁਲ ਦੇ ਨਜ਼ਦੀਕ ਕੜਾਕੇ ਦੀ ਧੁੱਪ ਵਿੱਚ ਧ- ਧਰਨੇ ਨੇ ਜਿਹੜੇ ਦੇ ਰਹੀਆਂ ਨੇ। ਕੁਝ ਔਰਤਾਂ ਹੋਰ ਨੇ ਸਾਡੇ ਨਾਲ, ਕੀ ਕਹਿਣਾ ਚਾਹੁੰਦੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਭੈਣਾਂ ਤੇ ਭਰਾਵਾਂ ਦਾ। ਮੈਂ ਇਹੀ ਮੰਗ ਕਰਦੀ ਹਾਂ ਵੀ ਜਿਵੇਂ ਬਜ਼ੁਰਗ ਬੀਬੀਆਂ, ਬਜ਼ੁਰਗ ਬਾਬੇ ਕੰਮ ਕਰਦੇ ਨੇਗੇ, ਉਹਨਾਂ ਨੂੰ ਕਾਫੀ ਦੂਰ ਜਾਣਾ ਪੈਂਦਾ ਅਤੇ ਹਾਜ਼ਰੀ ਲਈ ਫੇਰ ਆਉਣਾ ਪੈਂਦਾ। ਉਹਨਾਂ ਦਾ ਇੱਕ ਟਾਈਮ ਲਈ ਸਮਾਂ ਕੀਤਾ ਜਾਵੇ ਹਾਜ਼ਰੀ ਦਾ, ਇੱਕ ਟਾਈਮ ਉਹਨਾਂ ਦੀ ਹਾਜ਼ਰੀ ਲੱਗੇ, ਉਹਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ ਅਤੇ ਸਾਡਾ ਛੇ ਘੰਟਿਆਂ ਦਾ ਕੰਮ ਕੀਤਾ ਜਾਵੇ ਇਸ ਕੜਕਦੀ ਗਰਮੀ ਦੇ ਵਿੱਚ। Thank you, ਧੰਨਵਾਦ।
ਸੁਣਿਆ ਤੁਸੀਂ, ਮੰਗਾਂ ਨੇ ਜਿਹੜੀਆਂ ਲਗਾਤਾਰ ਜਾਰੀ ਨੇ ਕਿ ਸਾਡੇ ਨਾਲ ਹਮੇਸ਼ਾ ਧੱਕਾ ਹੋ ਰਿਹਾ ਨਰੇਗਾ ਕਾਮਿਆਂ ਨਾਲ, ਖਾਸ ਕਰਕੇ ਔਰਤਾਂ ਦਿਆਂ ਬਜ਼ੁਰਗਾਂ ਨਾਲ। ਉਹਨਾਂ ਦੀਆਂ ਮੰਗਾਂ ਨੇ ਕਿ ਸੋ ਨਰੇਗਾ ਦੇ ਰੂਲ ਨੇ, ਜੋ ਕਾਨੂੰਨ ਨੇ ਸਰਕਾਰ ਵੱਲੋਂ ਬਣਾਏ ਗਏ ਨੇ, ਉਹਨਾਂ ਨੂੰ ਸਹੀ ਢੰਗ ਤਰੀਕੇ ਨਾਲ ਲਾਗੂ ਹੈ ਜਿਹੜਾ ਕੀਤਾ ਜਾਵੇ।